ਲੁਧਿਆਣੇ 'ਚ ਸ਼ਿਵ ਸੈਨਾ ਲੀਡਰ ਸੰਦੀਪ ਥਾਪਰ ਤੇ ਹੋਏ ਕਾਤਲਾਨਾ ਹਮਲੇ ਦਾ ਮਾਮਲਾ ਅਜੇ ਸ਼ਾਂਤ ਨਹੀਂ ਹੋਇਆ ਸੀ ਕਿ ਅਣਪਛਾਤੇ ਲੋਕਾਂ ਨੇ ਸ਼ਿਵ ਸੈਨਾ ਦੇ ਇੱਕ ਹੋਰ ਆਗੂ ਨੂੰ ਫੋਨ ਕਰਕੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਨੇ। ਧਮਕੀ ਭਰੇ ਫੋਨ ਮਿਲਣ ਤੋਂ ਬਾਅਦ ਸ਼ਿਵ ਸੈਨਾ ਲੀਡਰ ਨੇ ਡੀਜੀਪੀ ਪੰਜਾਬ ਤੇ ਲੁਧਿਆਣਾ ਪੁਲਿਸ ਕਮਿਸ਼ਨਰ ਕੋਲ ਸ਼ਿਕਾਇਤ ਦਰਜ ਕਰਵਾਈ ਹੈ। ਪੁਲਿਸ ਨੇ ਅਣਪਛਾਤੇ ਵਿਅਕਤੀਆਂ ਖਿਲਾਫ ਕੇਸ ਵੀ ਦਰਜ ਕਰ ਲਿਆ। ਦੱਸ ਦਈਏ ਕਿ ਹੁਣ ਸ਼ਿਵ ਸੈਨਾ ਦੇ ਉਪ ਪ੍ਰਧਾਨ ਅਮਿਤ ਅਰੋੜਾ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਅਮਿਤ ਅਰੋੜਾ ਨੇ ਦੱਸਿਆ ਕਿ ਉਹਨਾਂ ਦੇ ਮੋਬਾਈਲ ਤੇ ਬਾਹਰਲੇ ਨੰਬਰ ਤੋਂ ਕਿਸੇ ਅਣਪਛਾਤੇ ਵਿਅਕਤੀ ਦਾ ਕਾਲ ਆਇਆ, ਜਿਸ ਨੇ ਉਸ ਨਾਲ ਦੁਰਵਿਵਹਾਰ ਕੀਤਾ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਅਮਿਤ ਅਰੋੜਾ ਨੇ ਦੱਸਿਆ ਕਿ ਫੋਨ ਨੰਬਰ ਸਮੇਤ ਫੋਨ ਕਾਲ ਦੀ ਸਾਰੀ ਰਿਕਾਰਡਿੰਗ ਡੀਜੀਪੀ ਪੰਜਾਬ ਤੇ ਸੀਪੀ ਲੁਧਿਆਣਾ ਕੁਲਦੀਪ ਚਾਹਲ ਨੂੰ ਭੇਜ ਦਿੱਤੀ ਗਈ ਹੈ। ਇਸ ਤੋਂ ਪਹਿਲਾਂ 5 ਜੁਲਾਈ ਨੂੰ ਸ਼ਿਵ ਸੈਨਾ ਨੇਤਾ ਸੰਦੀਪ ਥਾਪਰ ਤੇ ਲੁਧਿਆਣੇ 'ਚ ਹਮਲਾ ਹੋਇਆ ਸੀ ਤੇ ਹੁਣ ਸ਼ਿਵ ਸੈਨਾ ਦੇ ਇੱਕ ਹੋਰ ਆਗੂ ਨੂੰ ਜਾਨੋਂ ਮਾਰਨ ਦੀ ਧਮਕੀ ਭਰਿਆ ਫੋਨ ਆਇਆ ਹੈ।
ਓਏ ਅਰੋੜੇ ਹਿੰਦੂ ਜੱਟ, ਕਿਸੇ ਜੱਟ ਤਿਆਰ ਹੋ ਜਾ, 10 ਦਿਨਾਂ 'ਚ ਤੇਰੇ ਵੀ ਸੰਦੀਪ ਥਾਪਰ ਵਾਂਗੂ ਗੋਲੀਆਂ ਵੱਜਣੀਆਂ, ਦੇਖੀ ਉਹਦੇ ਕਿਰਪਾਨਾਂ ਵੱਜੀਆਂ ਨਾ ਤੇਰੇ ਮੱਥੇ 'ਚ ਮਾਰਨੀਆਂ ਆ, ਠੀਕ ਹੈ ਨਾ? ਇਹ ਕੰਮ ਵੀ ਤੁਹਾਡੇ ਹਿੰਦੂ ਕੋਈ ਕਰਾਉਣਾ, ਤੁਹਾਡੇ ਹਿੰਦੂ ਭਾਈ ਕੋਈ ਕੰਮ ਕਰਾਉਣਾ। ਤੇਰੇ ਗੋਲੀਆਂ ਵੱਜਣੀਆਂ ਤਿਆਰ ਰਹੀ, ਸਿਕਿਉਰਿਟੀ ਵਧਾ ਲਾ ਆਪਦੀ, ਜਿਹੜੀਆਂ ਬੁਲਟ ਪ੍ਰੂਫ ਜੈਕਟਾਂ ਪਾਉਣਾ ਨਾ ਸਿਰ ਤੇ ਵੀ ਪਾਉਣੀ ਸਟਾਰਟ ਕਰ ਦੇ। ਤੇਰਾ ਅੰਤ ਬਹੁਤ ਭੈੜਾ ਹੋਣਾ, ਤੈਨੂੰ ਕੁੱਤਿਆਂ ਨੇ ਖਾਣਾ ਤੈਨੂੰ, ਦੇਖੀ ਜਰਾ। ਤੇਰੀ ਚਰਸਤੇ 'ਚ ਤੇਰੀ ਮੈਂ ਲਾਸ਼ ਜਿਹੜੀ ਆ ਨਾ ਰੁਲਦੀ ਦੇਖਣੀ ਆ। ਦਿਨ 10 ਆ ਤੇਰੇ ਕੋਲ, ਤਿਆਰੀ ਕਰ ਲੈ ਉੱਪਰ ਜਾਣ ਦੀ, ਜਮਦੂਤ ਦੇ ਝੋਟੇ ਦੇ ਉੱਪਰ ਬਹਿ ਕੇ ਜਾਣ ਦੀ ਤਿਆਰੀ ਕਰ ਲੈ, 10 ਦਿਨ ਆ ਤੇਰੇ ਕੋਲ। ਚੈਲੰਜ ਤੇਰਾ ਗਾਣਾ ਹੈ ਨਾ ਚੈਲੰਜ, ਤੈਨੂੰ ਵੀ ਚੈਲੰਜ ਹੀ ਆ ਮੇਰਾ। ਓਏ ਅਰੋੜੇ ਹਿੰਦੂ ਜੱਟ, ਕਿਸੇ ਜੱਟ ਤਿਆਰ ਹੋ ਜਾ, 10 ਦਿਨਾਂ 'ਚ ਤੇਰੇ ਵੀ ਸੰਦੀਪ ਥਾਪਰ ਵਾਂਗੂ ਗੋਲੀਆਂ ਵੱਜਣੀਆਂ, ਦੇਖੀ ਉਹਦੇ ਕਿਰਪਾਨਾਂ ਵੱਜੀਆਂ ਨਾ ਤੇਰੇ ਮੱਥੇ 'ਚ ਮਾਰਨੀਆਂ ਆ, ਠੀਕ ਹੈ ਨਾ? ਇਹ ਕੰਮ ਵੀ ਤੁਹਾਡੇ ਹਿੰਦੂ ਕੋਈ ਕਰਾਉਣਾ, ਤੁਹਾਡੇ ਹਿੰਦੂ ਭਾਈ ਕੋਈ ਕੰਮ ਕਰਾਉਣਾ। ਤੇਰੇ ਗੋਲੀਆਂ ਵੱਜਣੀਆਂ ਤਿਆਰ ਰਹੀ, ਸਿਕਿਉਰਿਟੀ ਵਧਾ ਲਾ ਆਪਦੀ, ਜਿਹੜੀਆਂ ਬੁਲਟ ਪ੍ਰੂਫ ਜੈਕਟਾਂ ਪਾਉਣਾ ਨਾ ਸਿਰ ਤੇ ਵੀ ਪਾਉਣੀ ਸਟਾਰਟ ਕਰ ਦੇ। ਤੇਰਾ ਅੰਤ ਬਹੁਤ ਭੈੜਾ ਹੋਣਾ, ਤੈਨੂੰ ਕੁੱਤਿਆਂ ਨੇ ਖਾਣਾ ਤੈਨੂੰ, ਦੇਖੀ ਜਰਾ। ਤੇਰੀ ਚਰਸਤੇ 'ਚ ਤੇਰੀ ਮੈਂ ਲਾਸ਼ ਜਿਹੜੀ ਆ ਨਾ ਰੁਲਦੀ ਦੇਖਣੀ ਆ। ਦਿਨ 10 ਆ ਤੇਰੇ ਕੋਲ, ਤਿਆਰੀ ਕਰ ਲੈ ਉੱਪਰ ਜਾਣ ਦੀ, ਜਮਦੂਤ ਦੇ ਝੋਟੇ ਦੇ ਉੱਪਰ ਬਹਿ ਕੇ ਜਾਣ ਦੀ ਤਿਆਰੀ ਕਰ ਲੈ, 10 ਦਿਨ ਆ ਤੇਰੇ ਕੋਲ। ਚੈਲੰਜ ਤੇਰਾ ਗਾਣਾ ਹੈ ਨਾ ਚੈਲੰਜ, ਤੈਨੂੰ ਵੀ ਚੈਲੰਜ ਹੀ ਆ ਮੇਰਾ।
Subscribe to One India channel and never miss an update.